ਖੋਲ੍ਹ ਮਾਈ ਕੁੰਡਾ ਜੀਵੇ ਤੇਰਾ ਮੁੰਡਾ, ਖੋਲ੍ਹ ਮਾਈ ਤਾਕੀ ਜੀਵੇ ਤੇਰੀ ਕਾਕੀ, Lohri ਦੋ ਜੀ Lohri.
ਹਾਂ ਹਾਂ ਹਾਂ, ਸ਼ਾਮ ਨੂੰ ਟਿਊਸ਼ਨ ਤੇ ਜਾਣਾ ਹੁੰਦਾ, ਸਵੇਰੇ ਸਕੂਲ ਨੇ, ਤੇ ਹੁਣ ਉਹ Lohri ਵੀ ਕਿਹੜੇ ਵੇਲੇ ਮੰਗਣ ਆਉਣ, ਹੈ ਨਾ।
ਹਾਂਜੀ। ਹਾਂ। ਅੱਜ ਕੱਲ ਧੀਆਂ ਦੀ Lohri ਵੀ ਮਨਾਈ ਜਾਂਦੀ, ਇੱਕ ਬਹੁਤ ਚੰਗੀ ਗੱਲ ਹੈ ਕਿ ਫਲਾਣੇ ਦੇ ਘਰ ਤਾਂ Lohri ਤੇ ਕੁਝ ਆਇਆ ਸੀ ਤੇ ਸਾਡੇ ਘਰ Lohri ਤੇ ਕੁਝ ਨਹੀਂ ਆਇਆ ਜਾਂ ਘੱਟ ਆਇਆ। ਬਾਜ਼ਾਰ ਦੇ ਵਿੱਚ ਜਾਓ ਤਾਂ ਕਿੰਨੀ ਜ਼ਿਆਦਾ ਵੈਰਾਈਟੀ ਗੱਚਕ ਦੀ, ਮਿਠਾਈਆਂ ਦੀ, ਬਹੁਤ ਜ਼ਿਆਦਾ ਵੈਰਾਈਟੀ ਹੁੰਦੀ ਹੈ।
ਹਾਂ ਹਾਂ, ਪੂਰੀ ਗਹਿਮਾ ਗਹਿਮੀ ਹੁੰਦੀ ਹੈ, ਹੈ ਨਾ, ਉੱਥੇ ਚੀਜ਼ ਲੈਣੀ ਮੁਸ਼ਕਿਲ ਹੋ ਜਾਂਦੀ ਹੈ।
ਬਿਲਕੁਲ। ਈਸ਼ਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ੍ਹ ਚੁੱਲ੍ਹੇ ਪਾਏ।
ਆਏ ਲੈ ਪਾਏ।
ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਸਾਰਿਆਂ ਨੂੰ Lohri ਦੇ ਤਿਉਹਾਰ ਦੀਆਂ ਢੇਰ ਸਾਰੀਆਂ ਮੁਬਾਰਕਾਂ।
ਹਾਂਜੀ।
ਸੋ ਅੱਜ ਆਪਾਂ ਸਾਂਝ ਪਾ ਰਹੇ ਹਾਂ ਜੀ Lohri ਦੇ ਤਿਉਹਾਰ ਦੀ ਤੇ ਆਪਣੇ ਪੰਜਾਬ ਦਾ, ਆਪਣੇ ਪੰਜਾਬੀ ਸੱਭਿਆਚਾਰ ਦਾ ਬਹੁਤ ਹੀ ਵਧੀਆ ਤਿਉਹਾਰ Lohri ਦਾ ਤਿਉਹਾਰ, ਜਿਹੜਾ ਆਪਾਂ ਸਰਦੀਆਂ ਦੇ ਵਿੱਚ ਮਨਾਉਂਦੇ ਹਾਂ। ਠੰਡ ਬਹੁਤ ਜ਼ਿਆਦਾ ਹੁੰਦੀ ਹੈ ਤੇ Lohri ਦੇ ਤਿਉਹਾਰ ਦਾ, ਇਸ ਨੂੰ ਮਨਾਉਣ ਦਾ ਮਜ਼ਾ ਵੀ ਬਹੁਤ ਹੁੰਦਾ ਹੈ।
ਤੇ ਇਹ ਨਵਾਂ ਸਾਲ ਜਿਹੜਾ ਚੜ੍ਹਦਾ ਹੈ, ਪਹਿਲਾ ਤਿਉਹਾਰ ਆਉਂਦਾ ਹੈ, ਹੈ ਨਾ।
ਜੀ। ਹਾਂਜੀ ਹਾਂਜੀ।
ਤੇ ਸਰਦੀ ਜਿਹੜੀ ਬੜੀ ਜ਼ੋਰਾਂ ਤੇ ਹੁੰਦੀ ਹੈ, ਜਿਵੇਂ ਅੱਜ ਕੱਲ੍ਹ ਚੱਲ ਰਿਹਾ ਹੈ ਨਾ, ਕਿੰਨੀ ਸਰਦੀ ਹੈ।
ਹੂੰ। ਬਿਲਕੁਲ, ਹਾਂਜੀ। ਹੂੰ।
ਤੇ ਮਾਘ ਦਾ ਮਹੀਨਾ ਚੜ੍ਹਨਾ ਹੁੰਦਾ, ਉਸ ਤੋਂ ਇੱਕ ਦਿਨ ਪਹਿਲਾਂ, ਹੈ ਨਾ, ਤਕਰੀਬਨ ਇਹ 13 ਜਨਵਰੀ ਨੂੰ ਹੀ ਆਉਂਦੀ ਹੈ, ਠੀਕ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਉਹਦੇ ਲਈ ਕੀ ਹੈ, ਪਹਿਲਾਂ ਦੇਖੋ ਜੀ ਬੱਚੇ ਜਿਹੜੇ ਸੀਗੇ 15-15 ਦਿਨ ਪਹਿਲਾਂ ਹੀ ਕੀ ਨਾਮ Lohri 'ਤੇ ਕੀ ਨਾਮ ਮੰਗਣ ਲੱਗ ਜਾਂਦੇ ਸੀ ਨਾ, ਘਰਾਂ 'ਚ ਜਾਂਦੇ ਸੀਗੇ। ਉਹ ਲੱਕੜਾਂ ਤੇ ਪਾਥੀਆਂ ਹੁੰਦੀਆਂ ਸੀ ਉਸ ਵੇਲੇ, ਹੈ ਨਾ, ਤੇ ਉਹਨਾਂ ਨੂੰ ਇਕੱਠੀਆਂ ਕਰਨਾ, ਫਿਰ ਉਹ ਨਾ ਆਪਣਾ ਇਕੱਠੀਆਂ ਕਰੀ ਜਾਣੀਆਂ, ਤੇ ਫਿਰ Lohri ਵਾਲੇ ਦਿਨ ਉਹਨਾਂ ਨੇ ਇਕੱਠੀਆਂ ਮਤਲਬ ਉਹਨੂੰ ਆਪਣਾ ਧੂਣੀ ਲਾਣੀ, ਹੈ ਨਾ।
ਹੂੰ। ਹੂੰ। ਜੀ ਜੀ ਜੀ, ਬਿਲਕੁਲ Lohri ਬਾਲਦੇ ਸੀ। ਸੋ ਵਾਕਈ ਸਮੇਂ ਦੇ ਨਾਲ ਨਾਲ ਜਿਵੇਂ ਆਪਾਂ ਦੇਖਦੇ ਹਾਂ ਹਰੇਕ ਤਿਉਹਾਰ ਦਾ ਮਨਾਉਣ ਦਾ ਤਰੀਕਾ ਜਿਹੜਾ ਬਦਲ ਗਿਆ।
ਹਾਂ
ਸੋ ਅੱਜ ਕੱਲ੍ਹ ਵੀ ਆਪਾਂ ਕਹੀਏ ਤਾਂ ਉਹ ਗੱਲ ਖਤਮ ਹੋ ਗਈ ਕਿ 10-15 ਦਿਨ ਪਹਿਲਾਂ ਇੱਕ ਮਾਹੌਲ ਜਿਹਾ ਜਿਹੜਾ ਤਿਉਹਾਰ ਦਾ ਬਣਦਾ ਸੀ, ਉਵੇਂ ਤਾਂ ਨਜ਼ਰ ਨਹੀਂ ਆਉਂਦਾ ਕਿ ਬੱਚੇ ਜਿਹੜੇ ਪਹਿਲਾਂ ਘਰ ਘਰ ਜਾ ਕੇ Lohri ਮੰਗਦੇ ਸੀ, ਇੱਕ ਆਪਣੀ ਪਰਿਵਾਰਕ ਸਾਂਝ ਲੱਗਦੀ ਸੀ, ਇੱਕ ਆਪਸੀ ਪਿਆਰ ਸੀ ਕਿ ਬੱਚੇ ਜਾਂਦੇ ਸੀ ਸ਼ੌਂਕੀਆ ਤੇ ਘਰ ਦੇ ਵੀ ਕਦੇ ਮਨਾ ਨਹੀਂ ਕਰਦੇ ਸੀ।
ਹਾਂ ਹਾਂ ਹਾਂ
ਪਰ ਅੱਜ ਦਾ ਸਮਾਂ ਬਦਲ ਚੁੱਕਿਆ ਹੈ।
ਹਾਂ
ਬੱਚੇ ਜਾਂ ਵੈਸੇ ਵੀ ਆਪਸੀ ਸਾਂਝ ਇੰਨਾ ਦੇਖਣ ਨੂੰ ਨਹੀਂ ਮਿਲਦਾ ਤੇ ਜਿਹੜਾ Lohri ਮੰਗਣ ਨੂੰ ਇੱਕ ਮਾੜੇ ਤਰੀਕੇ ਨਾਲ ਵੇਖਿਆ ਜਾਂਦਾ ਹੈ।
ਹਾਂ, ਇਹੀਓ ਗੱਲ ਹੈ ਨਾ।
ਹੂੰ।
ਤੇ ਉਹ ਦੇਖੋ ਆਪਣਾ ਕੁਛ ਇਹ ਵੀ ਹੈ ਨਾ, ਬੱਚੇ ਨਾ ਪੜ੍ਹਾਈ 'ਚ ਵੀ ਬਿਜੀ ਜ਼ਿਆਦਾ ਹੋ ਗਏ ਨੇ।
ਹਾਂਜੀ।
ਸ਼ਾਮ ਨੂੰ ਟਿਊਸ਼ਨ ਤੇ ਜਾਣਾ ਹੁੰਦਾ, ਸਵੇਰੇ ਸਕੂਲ ਨੇ, ਤੇ ਹੁਣ ਉਹ Lohri ਵੀ ਕਿਹੜੇ ਵੇਲੇ ਕਿਨਾ ਮੰਗਣ ਆਉਣ, ਹੈ ਨਾ।
ਹਾਂਜੀ। ਹਾਂ। ਹਾਂ ਹਾਂ।
ਤੇ ਪਹਿਲਾਂ ਤਾਂ ਫਿਰ ਵੀ ਥੋੜ੍ਹੇ ਬਹੁਤ ਕੋਈ ਟਾਵਾਂ ਟਾਵਾਂ ਜਿਹੇ ਆਉਂਦੇ ਸੀ, ਪਰ ਹੁਣ ਤੇ ਕੋਈ ਵੀ ਨਹੀਂ ਆਉਂਦਾ, ਹੈ ਨਾ।
ਹਾਂ, ਬਿਲਕੁਲ।
ਤੇ ਰਾਤ ਨੂੰ ਜ਼ਰੂਰ ਹੈ ਵੀ ਜਦੋਂ Lohri ਹੁੰਦੀ ਤੇ ਢੋਲ ਵਾਲੇ ਜ਼ਰੂਰ ਤੁਰੇ ਫਿਰਦੇ ਨੇ, ਉਹ ਰੌਣਕ ਲਾ ਦਿੰਦੇ ਨੇ, ਹੈ ਨਾ।
ਹਾਂ, ਢੋਲ ਢੋਲ ਦੀ ਤੁਸੀਂ ਗੱਲ ਕੀਤੀ, ਪਹਿਲਾਂ ਵੀ ਜਦੋਂ ਅਸੀਂ ਛੋਟੇ ਹੁੰਦੇ ਸੀ, ਯਾਦ ਹੈ ਕਿ ਇਕੱਠੇ ਪਰਿਵਾਰ ਜਦੋਂ ਹੋ ਕੇ Lohri ਮਨਾਉਂਦੇ ਸੀ ਤਾਂ ਢੋਲ ਦੇ ਉੱਪਰ ਹੀ ਗਿੱਧੇ ਭੰਗੜੇ ਸਾਰੇ ਪਾ ਲੈਂਦੇ ਸੀ।
ਹਾਂ, ਆਹੋ,
ਪਰ ਅੱਜ ਕੱਲ੍ਹ ਡੀਜੇ ਸਿਸਟਮ ਨੇ ਜੋ ਹੈ ਉਹ ਵੀ ਥਾਂ ਲੈ ਲਈ ਹੈ ਕਿ ਚਾਹੇ ਕਿਸੇ ਨਵੀਂ ਵਿਆਹੀ ਜੋੜੀ ਦੀ Lohri ਮਨਾਈ ਜਾਂਦੀ ਹੈ, ਚਾਹੇ ਕਿਸੇ ਦੇ ਘਰ ਧੀ ਪੁੱਤਰ ਹੋਇਆ ਉਹਦੀ Lohri ਮਨਾਈ ਜਾਂਦੀ ਹੈ।
ਹਾਂ
ਇੱਕ ਚੰਗਾ ਫੈਕਟਰ ਇਹ ਵੀ ਹੈ, ਅੱਜ ਕੱਲ੍ਹ ਪੁੱਤਰਾਂ ਦੇ ਨਾਲ ਨਾਲ ਧੀਆਂ ਦੀ Lohri ਵੀ ਮਨਾਈ ਜਾਂਦੀ ਹੈ।
ਹਾਂ
ਬਹੁਤ ਚੰਗੀ ਗੱਲ ਹੈ ਕਿ ਪਹਿਲਾਂ ਸਿਰਫ ਮੰਨਿਆ ਜਾਂਦਾ ਸੀ ਜਾਂ ਤਾਂ ਕੋਈ ਮੁੰਡੇ ਦਾ ਵਿਆਹ ਹੋਇਆ ਜਿਸ ਘਰ 'ਚ, ਉੱਥੇ Lohri ਆਪਾਂ ਸੈਲੀਬ੍ਰੇਟ ਕਰਨੀ ਹੈ, ਜਾਂ ਫਿਰ ਜਿਨ੍ਹਾਂ ਦੇ ਘਰ ਮੁੰਡਾ ਹੋਇਆ ਉੱਥੇ Lohri ਮਨਾਈ ਜਾਂਦੀ ਹੈ, ਅਤੇ ਅੱਜ ਕੱਲ੍ਹ ਧੀਆਂ ਦੀ Lohri ਵੀ ਮਨਾਈ ਜਾਂਦੀ ਹੈ।
ਹਾਂ
ਇੱਕ ਬਹੁਤ ਚੰਗੀ ਗੱਲ ਹੈ ਜੋ ਆਪਾਂ ਕਹਿੰਦੇ ਹਾਂ ਚੰਗਾ ਪਾਸਾ ਆਪਣੇ ਸਮਾਜ ਦਾ ਅਸੀਂ ਮੰਨ ਸਕਦੇ ਹਾਂ।
ਹਾਂ ਹਾਂ ਹਾਂ, ਪਰ ਅੱਛਾ, ਥੋੜ੍ਹਾ ਜਿਹਾ ਫਰਕ ਇਹ ਵੀ ਆ ਗਿਆ Lohri 'ਚ। ਪਹਿਲਾਂ Lohri ਜਿਹੜੀ ਸੀ ਨਾ, ਘਰੇ ਹੀ ਕਰਦੇ ਸੀਗੇ, ਹੈ ਨਾ?
ਹਾਂ ਹਾਂ
ਉਹਨਾਂ ਨੇ ਆਪਣੇ ਰਿਸ਼ਤੇਦਾਰ ਇਕੱਠੇ ਕਰਨੇ ਕਿੱਦਾਂ।
ਹਾਂ
ਹੁਣ ਥੋੜ੍ਹਾ ਜਿਹਾ ਨਾ ਇਹਦੇ ਵਿੱਚ ਹੀ ਉਹ ਇਹ ਵੀ ਲੋਕ ਪਾਰਟੀ ਜਿਹੜੀ ਕਰਦੇ ਨੇ, ਉਹ ਰੈਸਟੋਰੈਂਟ ਜਾ ਕੇ ਕਰ ਦਿੰਦੇ ਨੇ, ਹੈ ਨਾ?
ਹਾਂ, ਨਹੀਂ ਉਹ ਵੀ ਦੇਖੋ
ਅਤੇ ਆਪਣੇ ਘਰ ਐਵੇਂ ਥੋੜ੍ਹੀ ਜਿਹੀ ਕਿੰਨਾ ਮੈਂ ਮੱਥਾ ਹਾਂ, ਸ਼ਗਨ ਕਰ ਲਿਆ ਅਤੇ ਖੇਚਲ ਕਰਨ ਤੋਂ ਨਾ ਕਤਰਾਉਣ ਲੱਗ ਗਏ ਨੇ ਵੀ ਘਰ ਘੱਟ ਕਰਾਂਗੇ ਤਾਂ ਪਤਾ ਕੀ ਹੋਏਗਾ, ਹੈ ਨਾ?
ਸ਼ਗਨ। ਹੂੰ। ਨਹੀਂ ਦੇਖੋ, ਪਹਿਲਾਂ ਬੜੇ ਸਾਦੇ ਢੰਗ ਨਾਲ ਆਪਾਂ ਤਿਉਹਾਰ ਸਾਰੇ ਮਨਾਏ ਜਾਂਦੇ ਸੀ ਕਿ ਘਰ ਜਿਵੇਂ ਆਪਾਂ ਇਕੱਠੇ ਹੋ ਕੇ ਲੇਡੀਜ਼ ਨੇ ਖਾਣ ਪੀਣ ਦਾ ਬਣਾਇਆ ਅਤੇ ਉਹ ਵੀ ਇੱਕ ਅਲੱਗ ਆਪਸੀ ਪਿਆਰ ਹੁੰਦਾ ਸੀ ਕਿ ਘਰ ਦੀਆਂ ਜਿਹੜੀਆਂ ਲੇਡੀਜ਼ ਆ ਇਕੱਠੀਆਂ ਹੋ ਕੇ ਖਾਣਾ ਤਿਆਰ ਕਰਦੀਆਂ ਸੀ ਅਤੇ ਸਾਰੇ ਫਿਰ ਘਰ ਦੇ ਜੀਅ ਜਿਹੜੇ ਨੇ ਇਕੱਠੇ ਬੈਠਦੇ ਸੀਗੇ ਜਦੋਂ Lohri ਬਾਲਦੇ ਨੇ, ਤਾਂ ਇੱਕ ਅਲੱਗ ਆਪਸੀ ਪਿਆਰ।
ਹਾਂ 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 ਹਾਂ
ਪਰ ਹੁਣ ਜੋ ਹੈ ਸਮੇਂ ਦੇ ਨਾਲ ਨਾਲ ਜਿਵੇਂ ਚੀਜ਼ਾਂ ਬਦਲਦੀਆਂ ਜਾ ਰਹੀਆਂ, ਚੀਜ਼ਾਂ ਮਹਿੰਗੀਆਂ ਹੋ ਗਈਆਂ, ਜੋ ਹੈ Lohri ਮਨਾਉਣ ਦਾ ਤਰੀਕਾ ਵੀ, ਲੈਣ ਦੇਣ ਦੀ ਵੀ ਜੇ ਆਪਾਂ ਗੱਲ ਕਰੀਏ, ਲੈਣ ਦੇਣ ਵੀ ਬੜੇ ਮਹਿੰਗੇ ਹੋ ਗਏ ਹੁਣ।
ਹਾਂ ਹਾਂ। ਲੈਣ ਦੇਖੋ, ਜੇ ਮਤਲਬ ਕਿਸੇ ਹੈ ਨਾ ਧੀ ਦਾ ਵਿਆਹ ਕੀਤਾ, ਪਹਿਲੀ Lohri ਦੇਣੀ ਹੈ, ਹੈ ਨਾ?
ਹਾਂ, ਪਹਿਲੀ Lohri, ਹਾਂਜੀ।
ਅਤੇ ਇਹਦੇ ਵਿੱਚ ਇਹ ਵੀ ਹੈ ਨਾ ਵੀ ਹੋਣਾ ਤਾਂ ਪਿਆਰ ਚਾਹੀਦਾ ਨਾ ਦੋਨਾਂ ਪਰਿਵਾਰਾਂ 'ਚ।
ਹਾਂ ਹਾਂ
ਅਤੇ ਕਈ ਪਰਿਵਾਰ ਇਹਦੇ ਵਿੱਚ ਵੀ ਉਹ ਕਰ ਜਾਂਦੇ ਨੇ ਵੀ ਲੋ ਜੀ, ਮਤਲਬ ਇਹ ਇੱਦਾਂ ਨਹੀਂ ਦੇ ਕੇ ਗਏ ਜਾਂ ਇੱਦਾਂ ਨਹੀਂ ਕਰਕੇ ਗਏ, ਹੈ ਨਾ?
ਹਾਂ, ਉਹ ਹਾਂ, ਸੋ ਜਿਹੜਾ ਖੁਸ਼ੀ-ਖੁਸ਼ੀ ਅਸੈਪਟ ਕਰਨ ਦੀ ਥਾਂ 'ਤੇ ਕਈ ਵਾਰੀ ਕਿਸੇ ਵੀ ਘਰ ਦਾ ਪਹਿਲਾ Lohri ਦਾ ਤਿਉਹਾਰ ਜਿਹੜਾ ਆਉਂਦਾ, ਉਹਦੇ ਵਿੱਚ ਬੜੇ ਮਨਮੁਟਾਵ ਹੋ ਜਾਂਦੇ ਨੇ ਕਿ ਫਲਾਣੇ ਦੇ ਘਰ ਤਾਂ Lohri 'ਤੇ ਕੁਛ ਆਇਆ ਸੀ ਅਤੇ ਸਾਡੇ ਘਰ Lohri 'ਤੇ ਕੁਝ ਨਹੀਂ ਆਇਆ ਜਾਂ ਘੱਟ ਆਇਆ।
ਇਹ ਨਹੀਂ ਹੋਣਾ ਚਾਹੀਦਾ, ਹੈ ਨਾ? ਹਾਂ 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 ਹਾਂ।
ਸੋ ਅਜਿਹੇ ਕੰਪੈਰੀਜ਼ਨ ਨਹੀਂ ਹੋਣੇ ਚਾਹੀਦੇ। ਆਪਾਂ ਤਿਉਹਾਰ ਮਨਾਉਣੇ ਆ ਤਾਂ ਉਹਨਾਂ ਨੂੰ ਖੁਸ਼ੀਆਂ ਦੇ ਨਾਲ ਕਿ ਸਾਡੇ ਘਰ ਵਿੱਚ ਇਹ ਸਬੱਬ ਬਣਿਆ ਕਿ ਇਹ ਖੁਸ਼ੀ ਦੇ ਦਿਨ ਆਏ ਨੇ, ਸੋ ਉਸ ਖੁਸ਼ੀ ਨੂੰ ਮੰਨਣਾ ਚਾਹੀਦਾ।
ਖੁਸ਼ੀ ਨਾਲ ਮਨਾਉਣਾ ਚਾਹੀਦਾ। ਹਾਂ ਹਾਂ ਹਾਂ।
ਬਾਕੀ ਹਾਂਜੀ, ਕੀ ਕਹਿਣ ਲੱਗੇ ਸੀ ਤੁਸੀਂ?
ਮੈਂ ਇਹ ਕਹਿਣ ਲੱਗੀ ਸੀ ਵੀ ਆਪਣਾ ਪਹਿਲਾਂ ਤਾਂ ਦੇਖੋ ਨਾ, Lohri ਜਿਹੜੀ ਸੀ ਨਾ ਹੁੰਦੀ ਬਿਲਕੁਲ ਸਿੰਪਲ ਸੀ ਕੰਮ।
ਹੂੰ।
ਕਿਹੜਾ ਹੁਣ ਅੱਜ ਕੱਲ੍ਹ ਕਿੰਨੀ ਵਰਾਇਟੀ ਆ ਗਈ ਹੈ ਨਾ।
ਹਾਂ, ਬਿਲਕੁਲ।
ਕੋਈ ਗੱਚਕ ਹੈ, ਰਿਓੜੀ, ਉਹ ਗੱਚਕਾਂ ਵੀ ਕਿੰਨੀ ਤਰ੍ਹਾਂ ਦੀ ਗੱਚਕ ਬਣ ਗਈ ਹੈ ਤਿਲ ਦੀਆਂ, ਹੈ ਨਾ?
ਹੂੰ।
ਫਿਰ ਮੂੰਗਫਲੀ ਦੀ ਗੱਚਕ ਹੋ ਗਈ ਹੈ। ਇਸ ਤਰ੍ਹਾਂ ਕਰਕੇ ਨਾ ਮਤਲਬ ਵਰਾਇਟੀ ਬਹੁਤ ਹੋ ਗਈ। ਪਹਿਲਾਂ ਤਾਂ ਆਮ ਸਿੰਪਲ ਹੀ ਨਾ, ਉਸ ਵੇਲੇ ਕਿਹੜਾ ਰਿਓੜੀਆਂ ਹੁੰਦੀਆਂ ਸੀ, ਕੁਝ ਹੁੰਦਾ ਸੀਗਾ।
ਹੂੰ।
ਅਤੇ ਕਹਿਣ ਨੂੰ ਪਹਿਲਾਂ ਇਹੀ ਕਹਿੰਦੇ ਸੀਗੇ ਵੀ ਆਪਣਾ ਤਿਲ ਅਤੇ ਗੁੜ, ਹੈ ਨਾ ਵੀ।
ਤੇ ਗੁੜ। ਹਾਂ, ਮੈਂ ਹੁਣ ਵੀ ਆਪਾਂ ਜਦੋਂ ਕਿਤੇ ਵੀ ਪੜ੍ਹਦੇ ਹਾਂ ਤਾਂ ਸ਼ੁਰੂਆਤੀ ਜਿਹੜਾ Lohri ਤਿਉਹਾਰ ਦੀ ਗੱਲ ਹੁੰਦੀ ਉਹਦੇ 'ਚ ਇਹੀ ਆਉਂਦਾ ਕਿ ਗੁੜ ਤੇ ਤਿਲਾਂ ਦੇ ਨਾਲ Lohri ਦਾ ਤਿਉਹਾਰ ਮਨਾਇਆ ਜਾਂਦਾ ਸੀ।
ਹਾਂ ਹਾਂ ਹਾਂ
ਪਰ ਹੁਣ ਹੌਲੀ ਹੌਲੀ ਦੇਖੋ ਤੁਸੀਂ ਬਾਜ਼ਾਰ ਦੇ ਵਿੱਚ ਜਾਓ ਤਾਂ ਕਿੰਨੀ ਜ਼ਿਆਦਾ ਵਰਾਇਟੀ ਗੱਚਕ ਦੀ, ਮਿਠਾਈਆਂ ਦੀ, ਬਹੁਤ ਜ਼ਿਆਦਾ ਵਰਾਇਟੀ ਹੁੰਦੀ ਹੈ।
ਹਾਂ ਹਾਂ। ਪੂਰੀ ਗਹਿਮਾ ਗਹਿਮੀ ਹੁੰਦੀ ਹੈ, ਹੈ ਨਾ? ਉੱਥੋਂ ਚੀਜ਼ ਲੈਣੀ ਮੁਸ਼ਕਿਲ ਹੋ ਜਾਂਦੀ ਹੈ।
ਬਿਲਕੁਲ। ਬਿਲਕੁਲ, ਕਿ ਵੀ ਜੀਅ ਕਰਦਾ ਸਭ ਕੁਝ ਲਈਏ ਵੀ ਛੱਡੀਏ ਕੀ, ਇਹ ਜੀਅ ਨਹੀਂ ਕਰਦਾ ਕੁਝ ਛੱਡਣ ਨੂੰ ਵੀ।
ਇੰਨਾ ਮਤਲਬ ਰਸ਼ ਪਿਆ ਹੁੰਦਾ। ਹਾਂ ਹਾਂ ਹਾਂ
ਸੋ ਇੰਨੀਆਂ ਨਵੀਆਂ ਚੀਜ਼ਾਂ ਆ ਚੁੱਕੀਆਂ ਹੁੰਦੀਆਂ, ਪਰ ਚਲੋ ਗੱਲ ਇਹ ਹੈ ਕਿ ਪੋਹ ਦੇ ਮਹੀਨੇ ਦੇ ਆਖਰੀ ਦਿਨ ਜੋ ਹੈ Lohri ਦਾ ਤਿਉਹਾਰ ਆਉਂਦਾ, ਅਗਲੇ ਦਿਨ ਜੋ ਹੈ ਮਾਘ ਦੀ ਸੰਗਰਾਂਦ ਆ ਜਾਂਦੀ ਹੈ, ਉਹਦੀ ਸ਼ੁਰੂਆਤ ਹੁੰਦੀ ਹੈ।
ਹਾਂ ਹਾਂ
ਸੋ ਆਪਣੇ ਕਲਚਰ ਦੇ ਨਾਲ ਇਹ ਚੀਜ਼ਾਂ ਇਸੇ ਕਰਕੇ ਜੁੜੀਆਂ ਹੁੰਦੀਆਂ ਕਿ ਮੰਨਿਆ ਜਾਂਦਾ ਕਿ ਪੋਹ ਦੇ ਮਹੀਨੇ ਖਤਮ ਹੋਣ ਨਾਲ ਹੀ ਜੋ ਹੈ ਥੋੜ੍ਹਾ ਨਿੱਘੇ ਦਿਨ ਸ਼ੁਰੂ ਹੋ ਜਾਂਦੇ ਨੇ ਤੇ ਆਲਸ ਛੱਡ ਕੇ ਆਪਾਂ ਅੱਗੇ ਨੂੰ ਵਧਣਾ, ਕੰਮਾਂ ਕਾਜਾਂ ਨੂੰ ਆਪਣੇ ਫਿਰ ਜੋ ਹੈ ਚੁਸਤੀ ਦੇ ਨਾਲ ਅੱਗੇ ਵਧਣਾ।
ਹਾਂ। ਉਹਦੇ ਵਿੱਚ ਇਹ ਨਾ ਮਤਲਬ ਦਿਨ ਇਸ ਤਰ੍ਹਾਂ ਹੈ ਵੀ ਹੁਣ ਨਾ ਆਪਣਾ Lohri ਤੋਂ ਜਿਹੜੇ ਰਾਤਾਂ ਨੇ ਨਾ ਉਹ ਛੋਟੀਆਂ ਹੋਣ ਲੱਗ ਜਾਣਗੀਆਂ ਤੇ ਦਿਨ ਜਿਹੜੇ ਨੇ ਉਹ ਖੁੱਲ੍ਹ ਜਾਣਗੇ, ਹੈ ਨਾ, ਥੋੜ੍ਹੇ ਜਿਹਾ ਉਹ ਫਰਕ ਪੈ ਜਾਂਦਾ।
ਹੂੰ। ਹਾਂਜੀ ਹਾਂਜੀ। ਹੂੰ।
ਤੇ ਇਹਦੇ ਵਿੱਚ Lohri 'ਚ ਇੱਕ ਦੁੱਲਾ ਭੱਟੀ ਦੀ ਵੀ ਕਹਾਣੀ ਚੱਲਦੀ ਹੈ ਨਾ, ਹੈ ਨਾ, ਆਮ ਗੀਤ, ਲੋਕ ਗੀਤ ਵੀ ਚੱਲਦਾ।
ਹਾਂਜੀ ਹਾਂਜੀ, ਲੋਕ ਗੀਤ ਵੀ ਚੱਲਦਾ ਹੈ, ਬਿਲਕੁਲ ਬਿਲਕੁਲ।
ਤੇ ਉਹਦੇ ਵਿੱਚ ਮਤਲਬ ਇਹੋ ਹੀ ਹੈ ਵੀ ਵੈਸੇ ਤਾਂ ਉਹਨੂੰ ਕਹਿੰਦੇ ਵੀ ਡਾਕੂ ਸੀਗਾ, ਪਰ ਡਾਕੂ ਨਹੀਂ ਸੀਗਾ, ਇੱਕ ਅੱਛਾ ਇਨਸਾਨ ਹੀ ਸੀਗਾ, ਜਿਹੜਾ ਕਿ ਮਤਲਬ ਅਮੀਰਾਂ ਤੋਂ ਪੈਸੇ, ਹੈ ਨਾ, ਲੁੱਟ ਕੇ ਤੇ ਕੀ ਨਾਮ ਆਪਣਾ ਗਰੀਬਾਂ 'ਚ ਵੰਡਦਾ ਸੀ।
ਹੂੰ। ਹਾਂਜੀ ਹਾਂਜੀ।
ਇਸੇ ਤਰ੍ਹਾਂ ਕੁੜੀਆਂ ਵਿਆਹੁੰਦਾ ਸੀਗਾ।
ਕੁੜੀਆਂ ਵਿਆਹੁੰਦਾ ਸੀ। ਹੂੰ।
ਸੁੰਦਰੀ ਮੁੰਦਰੀ ਵੀ ਇਸੇ ਤਰ੍ਹਾਂ ਦੀ ਸਟੋਰੀ ਇੱਕ ਬਣੀ ਹੋਈ ਹੈ ਵੀ ਉਹਨਾਂ ਦਾ ਫਿਰ ਉਹਨੇ ਵਿਆਹ ਕੀਤਾ ਤੇ ਉੱਥੇ ਫਿਰ ਉਹਨੇ ਲੱਕੜਾਂ ਬਾਲੀਆਂ ਤੇ ਆਲੇ ਦੁਆਲੇ ਉਹਦੇ ਫੇਰੇ ਕਰ ਦਿੱਤੇ।
ਹਾਂਜੀ ਹਾਂਜੀ। ਹੂੰ। ਹਾਂ।
ਤੇ ਉਹ ਮਤਲਬ ਉਸ ਆਪਣਾ ਸ਼ੱਕਰ ਹੀ ਹੁੰਦੀ ਸੀਗੀ ਤੇ ਉਹ ਉਹਨੇ ਸ਼ਗਨ ਦੇ ਤੌਰ ਤੇ ਉਹਨਾਂ ਨੂੰ ਮਿੱਠਾ ਪਾ ਤਾ, ਹੈ ਨਾ, ਸੇਰ ਸ਼ੱਕਰ।
ਹੂੰ। ਹਾਂਜੀ ਹਾਂਜੀ ਹਾਂਜੀ।
ਤੇ ਉਹ ਬੜਾ ਸੋਹਣਾ ਮਤਲਬ ਵੀ ਉਹਦਾ ਇੱਕ ਗੀਤ ਚੱਲਦਾ ਤੇ ਉਹਦਾ ਜਿਹੜਾ ਨਾ ਬੜੀ ਇੱਜ਼ਤ ਕਰਦੇ ਸੀ ਲੋਕ, ਹੈ ਨਾ।
ਹਾਂ। ਬਿਲਕੁਲ ਬਿਲਕੁਲ ਬਿਲਕੁਲ।
ਤੇ ਉਸੇ ਤੇ ਮਤਲਬ ਵੀ ਆਪਣਾ ਇਹ ਦੁੱਲਾ ਭੱਟੀ ਦੇ ਉਹ ਆਪਣਾ ਗੀਤ ਵੀ ਚੱਲਦੇ ਨੇ ਤੇ ਬੱਚੇ ਮੁੰਦਰੀਏ, ਹਾਂ ਹਾਂ, ਤੇ ਉਹ ਫਿਰ ਬੱਚੇ ਮਤਲਬ ਗਾਉਂਦੇ ਨੇ ਤੇ ਮੰਗਦੇ ਨੇ ਨਾ, ਹੈ ਨਾ, ਤੇ ਬੜਾ ਅੱਛਾ ਲੱਗਦਾ।
ਸੁੰਦਰ ਮੁੰਦਰੀਏ। ਜੀ। ਹਾਂ। ਹੂੰ ਹੂੰ।
ਹਾਂ
ਬਿਲਕੁਲ ਸਹੀ ਕਿਹਾ। ਤੇ ਆਪਾਂ ਜਦੋਂ ਸਾਡੇ ਵੀ ਘਰ ਜਦੋਂ ਬੱਚੇ ਕਈ ਵਾਰੀ Lohri ਵਾਲੇ ਦਿਨ ਆਉਂਦੇ ਆ ਤਾਂ ਸਪੈਸ਼ਲੀ ਉਹਨਾਂ ਨੂੰ ਕਹੀਦਾ ਕਿ ਪਹਿਲਾਂ ਸੁੰਦਰ ਮੁੰਦਰੀਏ ਜ਼ਰੂਰ ਸੁਣਾਓ।
ਆਹੋ ਆਹੋ ਹਾਂ
ਸੋ ਕਿਤੇ ਨਾ ਕਿਤੇ ਕੋਸ਼ਿਸ਼ ਸਾਨੂੰ ਸਾਰਿਆਂ ਨੂੰ ਹੀ ਕਰਨੀ ਚਾਹੀਦੀ ਕਿ ਆਪਣੇ ਜਿਹੜੇ ਸੱਭਿਆਚਾਰ ਨਾਲ ਜੁੜੀਆਂ ਚੀਜ਼ਾਂ ਉਹਨਾਂ ਨੂੰ ਆਪਾਂ ਸਾਰੇ ਹੋਰ ਵਧਾਵਾ ਦਈਏ। ਹਾਲਾਂਕਿ ਹੁਣ ਜਿੱਥੇ ਜਿੱਥੇ ਪੰਜਾਬੀ ਪਹੁੰਚ ਗਏ ਨੇ, ਹੁਣ ਸਿਰਫ ਪੰਜਾਬ ਵਿੱਚ ਹੀ ਨਹੀਂ Lohri ਹੁੰਦੀ, ਬਲਕਿ ਆਪਾਂ ਆਪਣੇ ਗੁਆਂਢੀ ਸੂਬਿਆਂ ਦੀ ਵੀ ਗੱਲ ਕਰ ਲਈਏ, ਹਰਿਆਣੇ ਵਿੱਚ, ਰਾਜਸਥਾਨ, ਈਵਨ ਵਿਦੇਸ਼ਾਂ ਵਿੱਚ ਜਿੱਥੇ ਜਿੱਥੇ ਵੀ ਪੰਜਾਬੀ ਨੇ ਉੱਥੇ ਉੱਥੇ ਬੜੀ ਧੂਮਾਂ ਦੇ ਨਾਲ ਜੋ ਹੈ Lohri ਦਾ ਤਿਉਹਾਰ ਮਨਾਇਆ ਜਾਂਦਾ ਤੇ ਐਵੇਂ ਹੀ ਮਨਾਉਣਾ ਵੀ ਜ਼ਰੂਰ ਜਾਣਾ ਚਾਹੀਦਾ।
ਹਾਂ ਹਾਂ Lohri ਤੋਂ ਹਾਂ
ਸੋ ਜੋ ਆਪਾਂ ਗੀਤਾਂ ਦੀ ਗੱਲ ਕਰ ਰਹੇ ਸੀ, ਬੱਚੇ ਜਦੋਂ ਘਰਾਂ ਵਿੱਚ, ਅਸੀਂ ਵੀ ਜਦ ਛੋਟੇ ਹੁੰਦੇ ਜਾਂਦੇ ਸੀ, ਸੋ ਬੜੇ ਰਿਦਮਸ ਦੇ ਨਾਲ ਉਹ ਬਣਾਏ ਹੁੰਦੇ ਸੀ।
ਹਾਂ ਹਾਂ
Lohri ਮੰਗਣ ਦਾ ਤਰੀਕਾ ਇੱਕ ਅਲੱਗ ਹੁੰਦਾ ਸੀ ਤੇ ਮਿੱਠਾ ਮਿੱਠਾ ਜਿਹਾ ਜਦੋਂ ਬੱਚੇ ਉਹ ਗੀਤ ਗਾਉਂਦੇ ਸੀ ਤੇ ਜਿਸ ਘਰ ਵੀ ਜਾਂਦੇ ਸੀ ਉਹ ਘਰ ਵਾਲਿਆਂ ਨੂੰ ਵੀ ਚਾਅ ਹੁੰਦਾ ਸੀ, ਉਹ ਕਹਿੰਦੇ ਸੀ ਠੀਕ ਹੈ ਹੋਰ ਸੁਣਾਓ, ਫਿਰ ਆਪਾਂ ਤੁਹਾਨੂੰ ਦੇਵਾਂਗੇ ਮੂੰਗਫਲੀਆਂ ਰਿਉੜੀਆਂ ਮੰਗਦੇ ਸੀ ਸਾਰੇ ਬੱਚੇ, ਉਹ ਮੰਗਦੇ ਸੀਗੇ ਤੇ ਥੋੜ੍ਹੀ ਜਿਵੇਂ ਲਾਈਨਾਂ ਕਰਦੇ ਸੀ, ਖੋਲ ਮਾਈ ਕੁੰਡਾ ਜਿਵੇਂ ਤੇਰਾ ਮੁੰਡਾ, ਖੋਲ ਮਾਈ ਤਾਕੀ ਜਿਵੇਂ ਤੇਰੀ ਕਾਕੀ, Lohri ਦੋ ਜੀ Lohri.
ਆਹੋ, Lohri ਦਾਂਗੇ। ਹਾਂ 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 ਹਾਂ। ਤੇ ਫਿਰ ਜੇ ਨਾ ਉਦੋਂ ਤੱਕ ਲੇਟ ਹੋ ਜਾਣਾ ਨਾ ਤੇ ਉਹਨਾਂ ਨੇ ਕਹਿਣਾ ਸਾਡੇ ਪੈਰਾਂ ਹੇਠ ਰੋੜ, ਅਸੀਂ ਕਿ ਛੇਤੀ ਤੋਂ ਹੈ ਨਾ ਤੋਰ, ਤੇ ਫਿਰ ਸਾਡੇ ਪੈਰਾਂ ਹੇਠ ਸਲਾਈਆਂ ਦੀ ਆਈਆਂ, ਹੈ ਨਾ।
ਸਾਨੂੰ ਛੇਤੀ ਛੇਤੀ ਮੋੜ, ਅਸੀਂ ਕਦੋਂ ਦੀਆਂ ਆਈ ਆ।
ਤੇ ਉਹ ਹੈ ਨਾ ਅੱਜ ਤੱਕ ਇਸੇ ਤਰ੍ਹਾਂ ਚੱਲੀ ਜਾਂਦਾ।
ਜੀ ਜੀ। ਹੂੰ। ਹਾਂ।
ਤੇ ਫਿਰ ਹੋਰ ਇਹ ਵੀ ਆਪਣਾ Lohri ਨੂੰ ਆਪਾਂ ਖਾਣ ਪੀਣ 'ਚ ਤਾਂ ਇੱਦਾਂ ਹੈਗਾ ਨਾ ਵੀ ਸਾਗ ਵਗੈਰਾ ਬਣਾਉਂਦੇ ਨੇ ਲੋਕ, ਹੈ ਨਾ।
ਹੂੰ।
ਫਿਰ ਉਹਦੀ ਰੋਹ ਜਿਹੜਾ ਗੰਨੇ ਦਾ ਰਸ ਹੁੰਦਾ, ਉਹਦੀ ਖੀਰ ਬਣਦੀ ਹੈ, ਹੈ ਨਾ।
ਹਾਂਜੀ, ਹਾਂਜੀ।
ਅਤੇ ਆਪਣਾ ਨਾਲ ਉਹ ਕਈਆਂ ਦੇ ਖਿਚੜੀ ਬਣਦੀ ਹੈ।
ਖਿਚੜੀ ਬਣਾਉਂਦੇ ਨੇ, ਹਾਂ।
ਫਿਰ ਉਹਨੂੰ ਮਤਲਬ ਵੀ ਦੂਸਰੇ ਦਿਨ ਖਾਣਾ, ਹੈ ਨਾ।
ਹਾਂ, ਇੱਕ ਰਾਤ ਪਹਿਲਾਂ ਕਹਿੰਦੇ ਪੋਹ ਰਿੰਨੀ ਮਾਘ ਖਾਧੀ।
ਮਾਂ ਖਾਧੀ, ਹੈ ਨਾ, ਇਹ ਵੀ ਸ਼ਗਨ ਹੁੰਦਾ ਕਹਿੰਦੇ, ਅਤੇ ਸਾਰੇ ਕਰਦੇ ਨੇ।
ਹਾਂ, ਬਿਲਕੁਲ, ਬਿਲਕੁਲ।
ਫਿਰ ਸਵੇਰੇ ਉਹਨੂੰ ਮਤਲਬ ਵੀ ਸੁੱਚੇ ਮੂੰਹ, ਹੈ ਨਾ, ਉਹਦਾ ਸ਼ਗਨ ਕਰਦੇ ਖਾ ਕੇ।
ਹਾਂਜੀ। ਸੰਗਰਾਂਦ ਹੁੰਦੀ ਹੈ ਨਾ ਫਿਰ ਅਗਲੇ ਦਿਨ, ਤਾਂ ਫਿਰ ਮੱਥਾ ਟੇਕ ਕੇ ਜੋ ਹੈ ਸਾਰੇ ਉਸ ਤੋਂ ਬਾਅਦ ਉਹ ਖਾਂਦੇ ਨੇ।
ਹਾਂ, ਹਾਂ ਹਾਂ ਹਾਂ।
ਤੇ ਇਹ ਕੁਝ ਚੀਜ਼ਾਂ ਸੱਭਿਆਚਾਰ 'ਚ ਚੱਲਦੀਆਂ ਆ ਰਹੀਆਂ। ਤੇ ਨਾਲ ਹੀ ਜਦੋਂ ਆਪਾਂ Lohri ਮਨਾਉਂਦੇ ਹਾਂ, ਉਦੋਂ ਵੀ ਤਾਂ ਜਿਹੜੇ ਤਿਲ ਹੈ ਉਹ ਆਪਾਂ ਜਦੋਂ ਪਾਉਂਦੇ ਹਾਂ ਤੇ ਫਿਰ ਆਪਾਂ ਉਦੋਂ ਲਾਈਨਾਂ ਬੋਲੀਆਂ ਜਾਂਦੀਆਂ ਦੋ ਵੀ, ਜਿਹਦੇ ਨਾਲ ਦਲਿੱਦਰ ਜੋ ਹੈ ਬਿਲਕੁਲ ਖਤਮ ਹੋ ਜੇ ਤੇ ਆਪਾਂ ਅੱਗੋਂ ਬਦਲਦੇ ਮੌਸਮ ਦੇ ਨਾਲ ਫਿਰ ਤੋਂ ਠੰਡ ਤੋਂ ਪਿੱਛੇ ਹਟ ਕੇ ਠੰਡ ਜੋ ਹੈ ਖਤਮ ਹੋ ਰਹੀ ਹੈ ਤੇ ਉਸ ਦੇ ਨਾਲ ਫਿਰ ਅਸੀਂ ਆਪਣੇ ਰੋਜ਼ਾਨਾ ਜ਼ਿੰਦਗੀ ਵਿੱਚ ਚੁਸਤ ਦਰੁਸਤ ਹੋ ਕੇ ਭੱਜੀਏ ਤੇ ਸਰਦੀ ਕਰਕੇ ਜਿਹੜਾ ਸਾਨੂੰ ਆਲਸ ਆਇਆ ਸੀ ਉਹਨੂੰ ਛੱਡ ਦਈਏ।
ਹਾਂ, ਆਏ
ਈਸ਼ਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ੍ਹ ਚੁੱਲ੍ਹੇ ਪਾਏ।
ਲੈ ਪਾਏ।
ਜੀ ਬਿਲਕੁਲ।
ਹਾਂ ਹਾਂ
ਸੋ ਤੁਸੀਂ ਵੀ ਜ਼ਰੂਰ ਦੱਸੋ ਕਿ ਤੁਸੀਂ Lohri ਦਾ ਤਿਉਹਾਰ ਕਿਵੇਂ ਮਨਾ ਰਹੇ ਹੋ। ਸੋ ਆਪ ਜਿਹੜਾ ਸਾਡਾ ਸੱਭਿਆਚਾਰ ਹੈ, ਬਹੁਤ ਅਮੀਰ ਵਿਰਸਾ ਸਾਡਾ ਪੰਜਾਬ ਦਾ। ਸੋ ਬਹੁਤ ਸਾਰੇ ਮੌਕੇ ਸਾਨੂੰ ਦਿੱਤੇ ਜਾਂਦੇ ਨੇ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਆਪਣੇ ਪਰਿਵਾਰ ਦੇ ਨਾਲ ਇੰਜੋਏ ਕਰੀਏ ਤੇ ਇੰਜੋਏ ਕਰਨਾ ਚਾਹੀਦਾ।
ਹਾਂ ਹਾਂ, ਕਰਨਾ ਚਾਹੀਦਾ, ਇਕੱਠੇ ਹੋਣਾ ਚਾਹੀਦਾ, ਦੋਸਤ ਮਿੱਤਰ ਸਾਰੇ ਇਕੱਠੇ ਹੁੰਦੇ ਨੇ, ਬਹੁਤ ਅੱਛਾ ਲੱਗਦਾ, ਹੈ ਨਾ।
ਹਾਂ, ਪਰ ਫਰਕ ਅੱਜ ਕੱਲ੍ਹ ਇਹ ਜ਼ਰੂਰ ਆ ਗਿਆ ਕਿ ਪਹਿਲਾਂ ਜਿਵੇਂ ਪਿੰਡਾਂ ਵਿੱਚ ਜਾਂ ਕਿਤੇ ਇਕੱਠੀ Lohri ਮਨਾਈ ਜਾਂਦੀ ਸੀਗੀ ਇੱਕ ਥਾਂ 'ਤੇ, ਅੱਜ ਕੱਲ੍ਹ ਹਰ ਘਰ ਜੋ ਹੈ ਆਪਣੀ ਅਲੱਗ-ਅਲੱਗ Lohri ਮਨਾਉਂਦੇ ਨੇ।
ਹਾਂ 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 ਹਾਂ।
ਸੋ ਚਲੋ ਆਪਸੀ ਸਾਂਝ ਵੀ ਜ਼ਰੂਰੀ ਹੈ। ਸੋ ਹਰ ਕੋਈ ਆਪਣੇ ਘਰ ਦੀ ਕਹਿੰਦਾ ਅਸੀਂ ਵੀ ਸ਼ਗਨ ਕਰੀਏ।
ਸ਼ਗਨ ਕਰੀਏ ਤੇ ਇਸ ਕਰਕੇ ਮਤਲਬ ਆਪਣਾ ਆਪਣਾ ਮਤਲਬ ਕਿ ਹੁਣ ਤਰੀਕਾ ਇਹ ਵਰਤ ਲਿਆ ਨਾ, ਆਪਣੇ ਆਪਣੇ ਘਰ ਮੱਥਾ ਟੇਕ।
ਸੋ ਹੂੰ। ਹਾਂ, ਬਦਲਦੇ ਸਮੇਂ ਦੇ ਨਾਲ ਚੀਜ਼ਾਂ ਬਦਲਦੀਆਂ ਰਹਿੰਦੀਆਂ, ਪਰ ਇਹ ਹੈ ਕਿ ਉਹ ਬਰਕਰਾਰ ਰਹਿਣੀਆਂ ਚਾਹੀਦੀਆਂ।
ਹਾਂ, ਬਦਲਦੀ, ਹਾਂ ਹਾਂ ਹਾਂ
ਬਦਲਦੇ ਸਮੇਂ ਨਾਲ ਬਦਲ ਜਾਣ ਭਾਵੇਂ, ਪਰ ਬਰਕਰਾਰ ਜ਼ਰੂਰ ਰਹਿਣੀਆਂ ਚਾਹੀਦੀਆਂ ਨੇ। ਸੋ ਤੁਸੀਂ ਵੀ ਦੱਸੋ ਜੀ, ਤੁਸੀਂ ਕਿਵੇਂ ਮਨਾ ਰਹੇ ਹੋ Lohri ਦਾ ਤਿਉਹਾਰ? ਜੇਕਰ ਤੁਹਾਡੇ ਘਰ ਵਿੱਚ ਵੀ ਨਵੇਂ ਵਿਆਹੇ ਜੋੜੇ ਦੀ Lohri ਹੈ ਜਾਂ ਧੀ ਪੁੱਤਰ ਤੁਹਾਡੇ ਘਰ ਆਇਆ ਤਾਂ ਬਹੁਤ ਬਹੁਤ ਮੁਬਾਰਕਾਂ ਜੀ ਸਾਡੇ ਵੱਲੋਂ ਵੀ।
ਹਾਂ ਹਾਂ, ਖੁਸ਼ ਰਹੋ ਤੇ ਦੂਸਰਿਆਂ ਨੂੰ ਵੀ ਖੁਸ਼ ਰੱਖੋ, ਹੈ ਨਾ, ਸਾਰੇ ਖੁਸ਼ ਰਹੋ।
ਤੇ ਬਿਲਕੁਲ। ਬਿਲਕੁਲ, ਬਿਲਕੁਲ ਜੀ, ਬਿਲਕੁਲ।
ਹਾਂ,
ਤੇ ਇੱਕ ਵਾਰ ਫਿਰ ਤੋਂ ਜੀ ਤੁਹਾਨੂੰ ਸਾਰਿਆਂ ਨੂੰ Lohri ਦੀਆਂ ਢੇਰ ਸਾਰੀਆਂ ਮੁਬਾਰਕਾਂ ਕਰ ਦਿਓ।
ਸਾਨੂੰ
ਅੱਜ ਦੀ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਕਮੈਂਟ ਕਰਕੇ ਹੋਰ ਵੀ ਆਪਣੇ ਵਿਚਾਰ ਤੁਸੀਂ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਤੇ ਜਲਦੀ ਹੀ ਮਿਲਾਂਗੇ ਜੀ ਅਗਲੀ ਵੀਡੀਓ ਦੇ ਨਾਲ। ਤੇ ਤੁਸੀਂ Lohri ਮਨਾਓ ਵਧੀਆ ਢੰਗ ਦੇ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।